ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਤੁਹਾਨੂੰ ਅੱਗੇ ਵੀ ਵਿਖਾਇਆ ਸੀ ਅਮਰੂਦਾਂ ਦਾ ਬੂਟਾ ਤੇ ਹੁਣ ਤੁਹਾਨੂੰ ਹੁਣ ਫੇਰ ਵਿਖਾਉਣ ਲੱਗੇ ਆ ਜੀ। ਤੇ ਆਹ ਅਮਰੂਦਾਂ ਦੇ ਬੂਟੇ ਨੂੰ ਫਲ ਵੇਖੋ ਕਿੰਨਾ ਲੱਗਾ, ਬੂਟਾ ਜਮਾਂ ਛੋਟਾ ਜਿਹਾ। ਆਹ ਲੱਗਾ ਸੀ ਜਿਹੜਾ ਪਹਿਲਾਂ ਵਾਲਾ ਅਮਰੂਦ, ਇੱਕ ਆਹ ਲੱਗਾ ਹੋਇਆ, ਇੱਕ ਆਹ ਲੱਗਾ ਜੀ ਪਹਿਲਾਂ ਵਾਲਾ। ਹੁਣ ਵੇਖੋ ਆਵੇ ਦੋ ਆਹ ਹੋਰ ਲੱਗਿਆ ਏ ਤੇ ਦੋ ਹੀ ਆਹ, ਇੱਕ ਆਹ ਹੋਰ ਲੱਗਿਆ, ਇੱਕ ਆਹ ਹੋਰ, ਦੋ ਆਹ ਹੋਰ ਲੱਗਿਆ ਏ ਤੇ ਦੋ ਆਹ ਹੋਰ ਲੱਗਿਆ ਏ। ਵੀ ਕਿ ਇੰਨਾ ਕਿ ਫਲ ਇਹਨੂੰ ਵੀ ਅਮਰੂਦ ਦੇ ਬੂਟੇ ਕਾਹ ਲੱਗਿਆ, ਇੰਨਾ ਕਿ ਇਸ ਬੂਟੇ ਨੂੰ ਫਲ ਲੱਗਾ ਕਿ ਵੀ ਜਿਵੇਂ ਹਿਸਾਬ ਨਾਲ ਛੋਟਾ ਜਿਹਾ ਵੀ ਇਹਦੀ ਇਹ ਬੂਟਾ ਹੁਣ ਇਸ ਟਾਈਮ ਵੀ ਚਾਰ ਕੁ ਮਹੀਨਿਆਂ ਦਾ, ਅੱਗੇ ਨਾਲੋਂ ਵਧੀਆ ਵੀ ਹੋਇਆ, ਵੱਡਾ ਵੀ ਹੋਇਆ ਤੇ ਫਲ ਵੀ ਬੜਾ ਲੱਗਾ। ਇਹ ਹਾਈਬ੍ਰਿਡ ਬੂਟਾ ਜੀ। ਇੱਕ ਸਾਡੇ ਦੇਸੀ ਬੂਟਾ ਲੱਗਾ ਅਮਰੂਦਾਂ ਦਾ ਵੀ ਉਹ ਹਜੇ ਤਾਈਂ ਵੀ ਬਸ ਹਿਸਾਬ ਦਾ ਹੀ ਆ, ਵਧੀ ਜਾਂਦਾ, ਉਹਨੂੰ ਨਹੀਂ ਲੱਗਾ ਹਜੇ ਕੁਛ। ਵੀ ਹਾਈਬ੍ਰਿਡ ਜਿਹੜਾ ਵੀ ਬੂਟਾ ਲਿਆਉਣਾ ਹੋਵੇ ਆਪਾਂ ਵੀ ਕੋਈ ਵੀ ਫਲਦਾਰ ਤੇ ਹਾਈਬ੍ਰਿਡ ਲਿਆਇਆ ਕਰੀਏ ਤੇ ਇਹਦੇ ਤੇ ਫਲ ਬਹੁਤ ਜ਼ਿਆਦਾ ਲੱਗਦਾ ਜੀ। ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।